ਸਿੱਖ ਧਰਮ ਵਿੱਚ ਗੱਤਕੇ ਦਾ ਸਥਾਨ ਬਹੁਤ ਮਹੱਤਤਾ ਰੱਖਦਾ ਹੈ। ਇਹ ਗੱਲ punjab ਵਿਧਾਨ ਸਭਾ ਦੇ speaker ਸਰਦਾਰ kultaar Singh ਸੰਧਵਾਂ ਨੇ ਕੋਟਕਪੂਰਾ ਦੀ ਲੜਕੀ ਮਨਦੀਪ ਕੌਰ ਦਾ ਸਨਮਾਨ ਕਰਦੇ ਹੋਏ ਕਹੀ, ਜਿਸ ਨੇ ਹਾਲ ਹੀ ਵਿੱਚ ਛੱਤੀਸਗੜ੍ਹ ਵਿਖੇ ਹੋਈਆਂ ਰਾਸ਼ਟਰੀ ਸਕੂਲ ਖੇਡਾਂ ਅੰਡਰ 19 gatka ਵਿੱਚ ਗੋਲਡ ਮੈਡਲ ਹਾਸਲ ਕਰਕੇ ਸ਼ਹਿਰ ਦਾ ਹੀ ਨਹੀਂ ਬਲਕਿ ਪੂਰੇ punjab ਦਾ ਅਤੇ ਪੰਜਾਬੀਆਂ ਦਾ ਨਾਂ ਰੌਸ਼ਨ ਕੀਤਾ ਹੈ। ਇਸ ਬੱਚੀ ਦੇ ਘਰ ਪਹੁੰਚ ਕੇ ਮਾਣਯੋਗ speaker ਨੇ ਆਪਣੇ ਅਖਤਿਆਰੀ ਕੋਟੇ ਵਿੱਚੋਂ 50,000 ਰੁਪਇਆ ਦੇਣ ਦਾ ਐਲਾਨ ਵੀ ਕੀਤਾ ਅਤੇ ਇਸ ਬੱਚੀ ਦੇ ਘਰ ਵਿਖੇ ਪਹੁੰਚ ਕੇ ਮਹਿਸੂਸ ਕੀਤਾ ਕਿ ਇਸ ਬੱਚੀ ਦਾ ਪਰਿਵਾਰ ਬਹੁਤ ਗਰੀਬ ਹੈ ਅਤੇ ਘਰ ਦੀ ਹਾਲਤ ਬਹੁਤ ਖਸਤਾ ਹੈ। ਇਸ ਲਈ ਮਾਣਯੋਗ speaker ਨੇ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਇਹਨਾਂ ਦੇ ਮਕਾਨ ਨੂੰ ਵੀ ਜਲਦੀ ਤਿਆਰ ਕਰਵਾਇਆ ਜਾਵੇਗਾ। CT live channel ਦੀ ਖਾਸ ਰਿਪੋਰਟ।
ਦੇਖੋ, ਸਾਡੀਆਂ ਧੀਆਂ ਸਾਡਾ ਮਾਣ ਹੈ, ਸਾਡਾ ਅਭਿਮਾਨ ਹੈ। ਧੀਆਂ ਨਾਲ ਹੀ ਸਾਡਾ ਜਿਹੜਾ ਸਾਡੀ ਚੜ੍ਹਦੀ ਕਲਾ, ਸਾਡੀ ਧੀਆਂ ਦੀ ਚੜ੍ਹਦੀ ਕਲਾ ਸਾਡੀ ਚੜ੍ਹਦੀ ਕਲਾ। ਸੋ ਇਹ ਧੀ ਜਿਹੜੀ ਸਾਡੀ ਮਨਦੀਪ ਕੌਰ ਆ, ਬਹੁਤ ਹੀ ਮਤਲਬ ਮੁਸ਼ਕਲਾਂ 'ਚ ਰਹਿ ਕੇ ਵੀ ਜਿਹੜੀ ਖਾਲਸੇ ਦੀ ਸਹੀ ਸਪਿਰਿਟ ਹੁੰਦੀ ਹੈ, ਉਹਦੇ ਨਾਲ ਚੜ੍ਹਦੀ ਕਲਾ ਵਾਲੇ ਇਹਨਾਂ ਨੇ ਮਾਹੌਲ 'ਚ ਰਹੇ ਔਰ ਇਹਨਾਂ ਦੇ ਕੋਚ ਗੁਰਪ੍ਰੀਤ ਸਿੰਘ ਹੋਰਾਂ ਨੇ ਇਹਨਾਂ ਨੂੰ ਵਧੀਆ ਸਿੱਖਿਆ ਦਿੱਤੀ। ਅੱਜ ਇਹ ਨੈਸ਼ਨਲ ਲੈਵਲ ਤੇ gatka ਚੈਂਪੀਅਨਸ਼ਿਪ 'ਚੋਂ ਗੋਲਡ ਮੈਡਲ ਲੈ ਕੇ ਆਈ ਹੈ। ਇਹਦੇ ਲਈ ਇਹਨੂੰ ਵਧਾਈ, ਇਹਦੇ ਮਾਪਿਆਂ ਨੂੰ ਵਧਾਈ, ਇਹਦੇ ਕੋਚ ਨੂੰ ਵਧਾਈ ਤੇ ਮੇਰੇ ਕੋਟਕਪੂਰੇ ਦੀ ਮੈਨੂੰ ਵੀ ਵਧਾਈ ਦੇ ਦਿਓ।
ਇਹ ਤੁਹਾਨੂੰ
ਸਾਡੀ ਧੀ ਹੈ,
ਸਾਰਾ ਸਿਹਰਾ ਹੀ ਤੁਹਾਡੇ ਸਿਰ ਹੈ ਜੀ।
ਸੋ ਇਹਦੇ ਲਈ ਅੱਜ ਮੈਂ 51,000 ਰੁਪਇਆ ਇਹਨੂੰ ਹੌਸਲਾ ਅਫਜ਼ਾਈ ਵਾਸਤੇ ਅਨਾਉਂਸ ਕਰਕੇ ਚੱਲਿਆ ਜੀ, 51,000।
ਅਸੀਂ ਬੇਨਤੀ ਕਰਦੇ ਹਾਂ, speaker ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ ਜੀ।
ਇੱਕ ਮਿੰਟ ਜੀ।